ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਧਰਮਕੋਟ ਸ਼ਹਿਰ ਦੇ ਵਿੱਚ ਪਰਫਿਊਮ ਵਾਲੀ ਦੁਕਾਨ ਦੇ ਉੱਪਰ ਖੜ੍ਹੇ ਆ। ਕਿਉਂ ਖੜ੍ਹੇ ਆ, ਕਿਉਂ ਲੋੜ ਪਈ ਸਾਨੂੰ ਦੁਕਾਨ ਤੇ ਆਉਣ ਦੀ? ਸੋ ਵੀਰ ਜੀ ਹੋਣਾਂ ਨਾਲ ਗੱਲਬਾਤ ਕਰਾਵਾਂਗੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਵਿਆਹ ਆ ਰਹੇ ਆ। ਵਿਆਹਾਂ ਨੂੰ ਛੱਡ ਦਈਏ, ਅੱਜ ਕੱਲ੍ਹ ਅਕਸਰ ਜਿੰਨੇ ਵੀ ਸਮਾਗਮ ਪ੍ਰੋਗਰਾਮਾਂ ਤੇ ਲੋਕ ਜਾਂਦੇ ਆ ਤੇ ਜਿਹੜੇ ਆਪਣੇ ਆਪ ਨੂੰ ਬਹੁਤ ਜ਼ਿਆਦਾ ਸਾਜਰ ਸਵਾਰ ਕੇ ਰੱਖਦੇ ਆ, ਅਤਰ ਫੁਲੇਲਾਂ ਲਾਉਂਦੇ ਆ, ਸਾਡੇ ਤੋਂ ਖੁਸ਼ਬੂਆਂ ਆਉਣ, ਉਹਨਾਂ ਵਾਸਤੇ ਇਹ ਦੁਕਾਨ ਬਹੁਤ ਮਾਇਨੇ ਰੱਖਦੀ ਆ। ਇਸ ਦੁਕਾਨ ਤੇ ਉਹਨਾਂ ਨੂੰ ਲੋੜ ਆ, ਕਿਉਂਕਿ ਅਕਸਰ ਦੇਖਿਆ ਹੁੰਦਾ ਕਿ ਇੱਦਾਂ ਸ਼ਹਿਰਾਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਜਿਹੜੇ ਰੈਡੀਮੇਡ ਪਰਫਿਊਮ ਆ, ਉਹ ਇੱਥੋਂ ਤੱਕ ਕਿ ਪਿੰਡਾਂ ਦੇ ਵਿੱਚੋਂ ਵੀ ਹੁਣ ਮਿਲਣ ਲੱਗ ਗਏ। ਇੱਥੇ ਸੁਣਿਆ ਸੀ, ਇੱਕ ਵੀਡੀਓ ਦੇ ਵਿੱਚ ਅਸੀਂ ਦੇਖਿਆ ਕਿ ਇਹ ਕਹਿੰਦੇ ਕਿ ਵੀਰ ਜੀ, ਭਾਈ ਸਾਹਿਬ ਜੀ ਹੋਣੀ, ਅਸੀਂ ਆਪ ਪਰਫਿਊਮ ਤਿਆਰ ਕਰਦੇ ਹਾਂ। ਕੀ ਵਾਕਿਆ ਤਿਆਰ ਕਰਦੇ ਆ? ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ। ਸਭ ਤੋਂ ਪਹਿਲਾਂ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਮਨਪ੍ਰੀਤ ਜੀ, ਹੋਰ ਸੁਣਾਓ, ਠੀਕ ਠਾਕ?
ਕੀ ਨਾਂ ਹੈ ਵੀਰ ਜੀ ਤੁਹਾਡਾ?
ਮੇਰਾ ਵਿਸ਼ਾਲ ਨਰੂਲਾ ਜੀ।
ਵਿਸ਼ਾਲ ਨਰੂਲਾ ਜੀ। ਵਿਸ਼ਾਲ ਨਰੂਲਾ ਜੀ, ਅਸੀਂ ਸੁਣਿਆ ਔਰ ਵੀਡੀਓ ਦੇ ਵਿੱਚ ਵੀ ਦੇਖਿਆ ਕਿ ਤੁਸੀਂ ਪਰਫਿਊਮ ਵਾਕਿਆ ਤਿਆਰ ਕਰਦੇ ਹੋ। ਕਾਹਦੇ ਨਾਲ ਤਿਆਰ ਕਰਦੇ ਹੋ? ਸਾਨੂੰ ਆਪਾਂ ਸਾਰੇ ਦਰਸ਼ਕਾਂ ਨੂੰ ਦੱਸੋ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਮਾਗਮ, ਵਿਆਹ, ਪਾਰਟੀਆਂ ਬਹੁਤ ਜ਼ੋਰਾਂ ਤੇ ਇਹ ਆਪਣਾ ਜ਼ੋਰ ਫੜਨ ਵਾਲੀਆਂ ਨੇ।
ਬਿਲਕੁਲ ਜੀ, ਬਿਲਕੁਲ। ਮਨਪ੍ਰੀਤ ਵੀਰ ਜੀ, ਪਹਿਲੇ ਨੰਬਰ ਤੇ ਇਹ ਆਪਣਾ ਜਿਹੜਾ ਸਮਾਨ ਹੈ ਨਾ, ਇਹ ਸੈਟਲ ਸਮਾਨ ਹੁੰਦਾ। ਇਹ ਦੇਖਣ ਦੇ ਵਿੱਚ ਪਾਣੀ ਜ਼ਰੂਰ ਲੱਗਦਾ ਹੈ, ਪਰ ਇਹ ਪਾਣੀ ਨਹੀਂਗਾ। ਇਹ ਤੁਸੀਂ ਆਪ ਦਰਸ਼ਕਾਂ ਨੂੰ ਸਾਰਿਆਂ ਨੂੰ ਦੱਸੋ ਕਿ ਇਹ ਪਾਣੀ ਹੈ ਕਿ ਕੋਈ ਚੀਜ਼ ਹੋਰ ਹੈ। ਇਹ 'ਚ ਤੁਹਾਨੂੰ ਕੋਈ ਸਪਿਰਟ ਦੀ ਸਮੈਲ ਆਈ, ਕੋਈ ਅਲਕੋਹਲ ਦੀ ਸਮੈਲ ਆਈ, ਕੋਈ ਪਾਣੀ ਲੱਗਾ ਤੁਹਾਨੂੰ?
ਹਾਂਜੀ।
ਵੀਰ ਜੀ, ਇਹ ਸਪੈਸ਼ਲ ਸਮਾਨ ਹੁੰਦਾ ਹੈ। ਇਹ ਪਰਫਿਊਮ ਵਾਸਤੇ ਆਪਣਾ ਸਪੈਸ਼ਲ ਸੈਟਲ ਕੀਤਾ ਹੋਇਆ ਸਮਾਨ ਹੁੰਦਾ। ਸਾਨੂੰ ਇਹ ਪਹਿਲਾਂ ਬਣਾ ਕੇ ਰੱਖਣਾ ਪੈਂਦਾ, ਕਿਉਂ ਐਮਰਜੈਂਸੀ ਦੇ ਵਿੱਚ ਪਰਫਿਊਮ ਤਿਆਰ ਕਰਨੇ ਪੈਂਦੇ, ਇਸ ਕਰਕੇ ਸਾਨੂੰ ਬੋਤਲਾਂ 'ਚ ਪਾ ਕੇ ਰੱਖਣਾ ਪੈਂਦਾ। ਬਾਕੀ ਤੁਹਾਨੂੰ ਅਸੀਂ ਆਪ ਲਾਈਵ ਬਣਾ ਕੇ ਵੀ ਦਿਖਾਵਾਂਗੇ ਤੁਹਾਨੂੰ।
ਤੁਹਾਨੂੰ ਇਹ ਕੰਮ, ਕਿਉਂਕਿ ਰੈਡੀਮੇਡ ਪਰਫਿਊਮ ਆ ਰਹੇ ਆ।
ਜੀ, ਜੀ।
ਅਕਸਰ ਜੀ। ਸ਼ਹਿਰਾਂ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇਹਦੀ ਵਿਕਰੀ ਕਰ ਰਹੇ ਆ, ਲੋਕ ਖਰੀਦ ਵੀ ਰਹੇ ਆ।
ਜੀ।
ਆਪਣਾ ਪਰਫਿਊਮ ਬਣਾਉਣ ਦੀ ਕਿਉਂ ਲੋੜ ਤੁਹਾਨੂੰ ਜਾਪੀ?
ਵੀਰ ਜੀ ਦੇਖੋ, ਸਭ ਨਾਲੋਂ ਪਹਿਲਾਂ ਇਹ ਹੈ ਕਿ ਅਸੀਂ ਕਿਸੇ ਦੇ ਵੀ ਬ੍ਰਾਂਡ ਦਾ ਨਾਮ ਨਹੀਂ ਲੈ ਰਹੇ। ਇੱਕ ਤਾਂ ਤੁਹਾਡੇ ਅੱਖਾਂ ਸਾਹਮਣੇ ਅਸੀਂ ਸਮਾਨ ਬਣਾ ਰਹੇ ਹਾਂ, ਨੈਚੁਰਲ ਫਾਰਮ ਦੇ ਵਿੱਚ ਬਣਾ ਰਹੇ ਹਾਂ। ਦੂਸਰੀ ਗੱਲ, ਅਸੀਂ ਅਲਕੋਹਲ ਯੂਜ਼ ਨਹੀਂ ਕਰਦੇ। ਕਿਸੇ ਗੁਰੂ ਘਰ ਜਾਂਦੇ ਹਾਂ ਆਪਾਂ, ਜਦੋਂ ਉੱਥੇ ਆਪਾਂ ਅਲਕੋਹਲ ਵਾਲਾ ਪਰਫਿਊਮ ਜਾਂ ਆਪਾਂ ਕੋਈ ਰੂਮ ਫਰੈਸ਼ਨਰ ਛਿੜਕਾਂਗੇ, ਉੱਥੇ ਰੱਬ ਕਦੇ ਖੁਸ਼ ਨਹੀਂ ਹੋ ਸਕਦਾ। ਆਪਣਾ ਜਿਹੜਾ ਸਮਾਨ ਹੈ ਜੀ, ਇਹ ਆਪਾਂ ਹਰੇਕ ਥਾਂ ਤੇ ਯੂਜ਼ ਕਰ ਸਕਦੇ ਹਾਂ, ਧਾਰਮਿਕ ਜਗ੍ਹਾ ਤੇ ਵੀ ਯੂਜ਼ ਕਰ ਸਕਦੇ ਹਾਂ, ਪਰਸਨਲੀ ਵੀ ਯੂਜ਼ ਕਰ ਸਕਦੇ ਹਾਂ।
ਪਰ ਉਹ ਵੀ ਪਰਫਿਊਮ ਤਾਂ ਜਿਹੜੇ ਆਪਾਂ ਰੈਡੀਮੇਡ ਆਉਂਦੇ ਆ, ਉਹ ਗੁਰਦੁਆਰਿਆਂ ਦੇ ਵਿੱਚ, ਮੰਦਿਰਾਂ ਦੇ ਵਿੱਚ, ਧਾਰਮਿਕ ਸਥਾਨਾਂ ਤੇ ਯੂਜ਼ ਕੀਤੇ ਜਾਂਦੇ ਆ।
ਵੀਰ ਜੀ ਦੇਖੋ, ਆਪਾਂ ਕਿਸੇ ਬਾਰੇ ਦੱਸ ਨਹੀਂ ਸਕਦੇ ਹਾਂਜੀ, ਉਹਨਾਂ ਦੇ ਵਿੱਚ ਇਹ ਆ ਵੀਰੇ, ਅਲਕੋਹਲ ਦੀ ਮਾਤਰਾ ਜ਼ਿਆਦਾ ਹੋ ਰਹੀ ਹੈ, ਠੀਕ ਹੈ ਕਿ ਨਹੀਂ?
ਹਾਂਜੀ, ਉਹਨਾਂ ਦੇ ਕੀ ਪਾਉਂਦੇ ਆ?
ਜਦੋਂ ਅਲਕੋਹਲ ਆਪਾਂ ਜ਼ਿਆਦਾ ਯੂਜ਼ ਕਰਾਂਗੇ, ਰੱਬ ਕਦੇ ਖੁਸ਼ ਨਹੀਂ ਹੋ ਸਕਦੇ, ਠੀਕ ਹੈ ਨਾ? ਸਾਡਾ ਸਮਾਨ ਯੂਜ਼ ਇੱਕ ਵਾਰੀ ਕਰੋ ਤੇ ਤੁਹਾਨੂੰ ਪਤਾ ਲੱਗ ਜਾਊਗਾ। ਬਾਕੀ ਤੁਸੀਂ ਸਮਾਨ ਦੇਖ ਚੁੱਕੇ ਆ, ਜੇ ਤਾਂ ਇਹ 'ਚ ਅਲਕੋਹਲ ਦੀ ਸਮੈਲ ਆਈ ਹੈ ਤੁਹਾਨੂੰ, ਜਾਂ ਸਪਿਰਟ ਦੀ ਆਈ ਹੈ, ਜਾਂ ਪਾਣੀ ਲੱਗਾ, ਤੇ ਉੱਥੇ ਅਸੀਂ ਗਲਤ ਆ।
ਨਹੀਂ, ਕੁਝ ਲੋਕਾਂ ਦਾ ਕਹਿਣਾ, ਉਹਨਾਂ ਨੂੰ ਤੁਸੀਂ ਆਪੇ ਦੱਸ ਦਿਓ, ਕੁਝ ਲੋਕਾਂ ਦਾ ਕਹਿਣਾ ਕਿ ਵਾਕਈ ਪਾਣੀ ਵਰਗਾ ਹੀ ਬਿਲਕੁਲ ਲੱਗ ਰਿਹਾ ਹੈ।
ਦੇਖੋ ਵੀਰ ਜੀ।
ਕਿ ਪਾਣੀ ਤੋਂ ਸ਼ਾਇਦ ਪਾਣੀ ਦੇ ਵਿੱਚ ਤੁਸੀਂ ਇਹੋ ਜਿਹੇ ਕੈਮੀਕਲ ਮਿਲਾਉਂਦੇ ਹੋਗੇ, ਜਿਹਦੇ ਨਾਲ ਫਿਰ ਪਰਫਿਊਮ ਬਣ ਜਾਂਦਾ।
ਜੀ, ਜੀ, ਪਹਿਲਾਂ ਤਾਂ ਤੁਹਾਨੂੰ ਉਹ ਚੀਜ਼ ਮੈਂ ਚੈੱਕ ਕਰਾਈ ਹੈ। ਦੇਖੋ ਵੀਰ ਜੀ, ਪਾਣੀ ਦੀ ਬੋਤਲ ਤਾਂ ਜ਼ਰੂਰ ਹੈ, ਪਰ ਇਹ ਦੇਖੋ, ਥਿਕਨੈਸ ਇਹਦੀ ਪਾਣੀ ਵਾਲੀ ਹੈ ਵੀਰ ਜੀ।
ਵੀਰ ਜੀ, ਆਹ ਤੁਹਾਡੇ ਹੱਥ ਤੇ ਵੀ ਲਗਾ ਕੇ ਦਿਖਾ ਰਹੇ ਹਾਂ। ਇਹ ਕੋਈ ਤੁਹਾਨੂੰ ਪਾਣੀ ਲੱਗ ਰਿਹਾ ਜੀ? ਸਰ, ਆਇਲ ਬੇਸਡ ਤੇ ਕੰਮ ਕਰਦੇ ਹਾਂ ਆਪਾਂ, ਓਨਲੀ ਆਇਲ ਬੇਸਡ, ਠੀਕ ਹੈ ਜੀ। ਇਹ ਤਾਂ ਜਿੰਨਾ ਵੀ ਆਪਣਾ ਇੰਪੋਰਟਡ ਆ, ਇਹਦੀ ਸਮੈਲ ਜਿਹੜੀ ਵੀ ਲੈ ਰਹੇ ਆ, ਜਿਹੜੀ ਵੀ ਸਮੈਲ ਤੁਹਾਨੂੰ ਦੇ ਰਹੇ ਆ, ਤੁਸੀਂ ਇਹ ਦੱਸੋ, ਕੋਈ ਸਿੰਥੈਟਿਕ ਸਮੈਲ ਦੀ ਤੁਹਾਨੂੰ ਕੋਈ ਆਈ ਇਹ ਚ ਖੁਸ਼ਬੂ?
ਇਹ ਕਿੱਥੋਂ ਸ਼ੁਰੂ ਹੋ ਜਾਂਦਾ ਜੀ? ਆਪਣੇ ਕੋਲ ਕਿਸੇ ਕਸਟਮਰ ਨੇ ਆਉਣਾ ਹੋਵੇ, ਆਉਣ ਵਾਲੇ ਦਿਨਾਂ ਦੇ ਵਿੱਚ ਵੀਡੀਓ ਦੇ ਰਾਹੀਂ ਆ ਸਕਦੇ ਆ। ਆਪਣੇ ਕੋਲ ਕਿੱਥੋਂ ਸਟਾਰਟਿੰਗ ਹੋ, ਕਿੱਥੋਂ ਤੱਕ ਸ਼ੀਸ਼ੀ ਮਿਲ ਜਾਣੀ?
ਵੀਰ ਜੀ, ਆਪਣਾ ਸਟਾਰਟਿੰਗ ਪ੍ਰਾਈਸ ਹੈ 150 ਰੁਪਏ। 150 ਤੋਂ ਲੈ ਕੇ 1200, 1200 ਤੋਂ ਹੁਣ ਵੀਰ ਜੀ ਵੈਰਾਈਟੀ ਦਿਨੋਂ ਦਿਨ ਵੱਧ ਰਹੀ ਹੈ ਆਪਣੀ। ਹੁਣ ਆਪਾਂ ਜਾਵਾਂਗੇ 2000 ਪਲੱਸ 'ਚ, ਠੀਕ ਹੈ ਜੀ।
ਉਹ ਸ਼ੀਸ਼ੀ ਵੱਧ ਜੂਗੀ ਜਾਂ ਕੁਆਲਿਟੀ ਵੱਧ ਜੂਗੀ ਪਰਫਿਊਮ ਦੀ?
ਕੁਆਲਿਟੀ ਵੀ ਵਧੂ, ਕੁਆਂਟੀਟੀ ਵੀ ਵਧੂਗੀ ਜੀ। ML ਦੇ ਹਿਸਾਬ ਨਾਲ ਆਪਣੇ ਜਿੰਨੇ ਵੀ ਸਮਾਨ ਹੈ, ML ਦੇ ਹਿਸਾਬ ਨਾਲ ਆਪਣਾ ਪ੍ਰਾਈਸ।
150 ਦੇ ਵਿੱਚ ਕਿੰਨੇ ml ਕਹਿ ਸਕਦੇ ਹਾਂ?
150 ਦੇ ਵਿੱਚ ਆਪਣਾ 3 ml ਤੋਂ ਸ਼ੁਰੂ ਕਰਦੇ ਹਾਂ ਜੀ ਆਪਾਂ। ਆਹ ਸ਼ੀਸ਼ੀ ਹੈ ਜੀ।
ਠੀਕ ਹੈ।
ਇਹ ਤੋਂ ਮਹਿੰਗੀ ਤੋਂ ਮਹਿੰਗੀ ਫ੍ਰੈਗਰੈਂਸ ਪਾ ਕੇ ਦੇ ਇਹ ਤੋਂ ਵਧੀ ਜਾਣੀ ਹੈ ਜੀ।
ਇਸ ਤੋਂ ਫਿਰ ਵਧੀ ਜਾਣੀ ਹੈ।
ਉੱਦਾਂ ਜਿਵੇਂ ਆਪਾਂ ਹੁਣ ਕਾਰਾਂ ਵਾਸਤੇ ਵੀ ਆਪਾਂ ਸਪੈਸ਼ਲ ਚੀਜ਼ ਤਿਆਰ ਕਰ ਰਹੇ ਹਾਂ। ਕਾਰਾਂ ਵਾਸਤੇ ਕਾਰ ਹੈਂਗਿੰਗ ਆ, ਇਹ ਤੇ ਲੱਕੜ ਸਪੈਸ਼ਲ ਲੱਗੀ ਹੋਈ ਹੈ ਜੀ।
ਹਾਂਜੀ।
ਲੱਕੜ ਆਪਣੇ ਆਪ ਇਤਰ ਚੂਸਦੀ ਹੈ ਜੀ।
ਅੱਛਾ,
ਆਪਣੇ ਆਪ ਗੱਡੀ ਦੇ ਵਿੱਚ ਫ੍ਰੈਗਰੈਂਸ ਆਜੂ, ਇੱਕ ਇਹਦਾ ਮਨ ਨਹੀਂ ਘਬਰਾਊ, ਆਪਣੇ ਆਪ ਸਮੈਲ ਦਵੇਗੀ।
ਇਹ ਲੱਗੀ ਰਹਿਣੀ ਹੈ ਬਸ, ਇਹਦਾ ਉੱਪਰ ਨੂੰ ਚੜੇਗਾ ਲੱਕੜ ਦੇ ਉੱਪਰ ਔਰ ਸਮੈਲ ਦੇਵੇਗੀ ਉਹਦੇ ਵਿੱਚ।
ਇੱਕ ਇਹ ਨੈਚੁਰਲ ਫਾਰਮ ਦੇ ਵਿੱਚ ਭਰ ਕੇ ਦੇਈਦੀ ਹੈ ਜੀ, ਕਿਸੇ ਨੂੰ ਘਬਰਾਹਟ ਨਹੀਂ ਹੋਊਗੀ ਗੱਡੀ ਦੇ ਵਿੱਚ ਤੇ ਕਿਸੇ ਨੂੰ ਦਿਲ ਨਹੀਂ ਕਾਹਲਾ ਪੈਂਦਾ ਇਹਦੇ ਨਾਲ। ਨੈਚੁਰਲ ਹੈ ਬਿਲਕੁਲ।
ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ ਕਿ ਮੈਂ ਆਪਣਾ ਪਰਫਿਊਮ ਤਿਆਰ ਕਰਾਂ? ਫਿਰ ਵੀ ਦੁਬਾਰਾ ਸਵਾਲ।
ਵੀਰ ਜੀ, ਸਭ ਨਾਲੋਂ ਪਹਿਲਾਂ ਤਾਂ ਮੇਰੀ ਇਹ ਹੌਬੀ ਹੈ। ਸਭ ਨਾਲੋਂ ਪਹਿਲਾਂ ਜਿਹੜਾ ਸ਼ੌਂਕ ਹੁੰਦਾ ਨਾ, ਇਹ ਮੇਰਾ ਸ਼ੌਂਕ ਹੈ ਜੀ ਇਹ।
ਫਿਰ ਉਹਦੇ ਵਿੱਚ ਕੁਝ ਸਿੱਖਣਾ ਪਿਆ, ਕੋਈ ਤੇ ਸਿੱਖਿਓ ਤੁਸੀਂ?
ਜੀ ਬਿਲਕੁਲ। ਇੱਕ ਤਾਂ ਜੀ ਇਹਦੀ ਸਟੱਡੀ ਹੈ, ਸਟੱਡੀ ਤੋਂ ਬਿਨਾਂ ਕੋਈ ਵੀ ਬੰਦਾ ਅਧੂਰਾ।
ਹਾਂਜੀ।
6 ਮਹੀਨੇ ਮੈਂ ਦੁਕਾਨ ਤੇ ਨਹੀਂ ਬੈਠਾ।
ਹਾਂਜੀ।
ਫਿਰ ਮੇਰੇ ਫਾਦਰ ਸਾਹਿਬ ਇੱਕ ਦਿਨ ਕਿਤੇ ਘੁੰਮਣ ਗਏ ਕਿਸੇ ਦੇ ਨਾਲ, ਮੇਰੇ ਦੋਸਤ ਦੇ ਨਾਲ, ਫਰੈਂਡ ਦੇ ਨਾਲ। ਉਹਨਾਂ ਨੂੰ ਜਦੋਂ ਗੱਡੀ ਦੇ ਵਿੱਚ ਬੈਠੇ ਨਾ, ਫਾਦਰ ਸਾਹਿਬ ਨੂੰ ਕਦੇ ਅੱਜ ਤੱਕ ਕਦੇ ਘਬਰਾਇਆ ਹੀ ਨਹੀਂ, ਜੀ ਨਹੀਂ ਘਬਰਾਇਆ। ਤੇ ਉਹ ਗੱਡੀ ਦੇ ਵਿੱਚ ਉਹਨਾਂ ਦੇ ਐਡਾ ਤੇਜ਼ ਸੈਂਟ ਲੱਗਾ ਹੋਇਆ ਸੀ, ਪਤਾ ਨਹੀਂ ਕਿਹੜੀ ਕੰਪਨੀ ਦਾ ਸੀ ਕਿਹੜੀ ਦਾ ਨਹੀਂ। ਉਹ ਫਾਦਰ ਸਾਹਿਬ ਨੂੰ ਘਬਰਾਹਟ ਹੋਈ। ਫਾਦਰ ਸਾਹਿਬ ਨੇ ਮੇਰੇ ਨਾਲ ਗੱਲ ਕੀਤੀ, ਕਹਿੰਦੇ ਤੂੰ ਇੰਨਾ ਟਾਈਮ ਵੀ ਲਾਇਆ ਤੇ ਤੂੰ ਕੰਮ ਕਿਉਂ ਨਹੀਂ ਕਰ ਰਿਹਾ? ਮੈਂ ਕਿਹਾ ਜੀ ਹੁਣ ਅੱਜ ਤੋਂ ਬਾਅਦ ਆਪਾਂ ਕੰਮ ਸ਼ੁਰੂ ਕਰਾਂਗੇ, ਨਾਲੇ ਤਾਂ ਲੋਕਾਂ ਨੂੰ ਅਵੇਅਰ ਕਰਾਂਗੇ। ਤੇਜ਼ ਸਮੈਲਾਂ ਨਾਲ ਲਾਉਂਗੇ, ਡਿਪਰੈਸ਼ਨ ਦਾ ਸ਼ਿਕਾਰ ਹੋਵੋਗੇ ਤੁਸੀਂ। <laughs>
ਕਹਿਣ ਤੋਂ ਭਾਵ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਮੈਂ ਸਿੱਖ ਕੇ ਇਹ ਕੰਮ ਕਰਨ ਲੱਗਾ ਔਰ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਲੋਕਾਂ ਨੂੰ ਲੱਗਦਾ ਸੀ ਕਿ ਇੱਕ ਦੁਕਾਨਦਾਰ ਸੀ, ਸ਼ਹਿਰ ਹੋਰ ਉਹਨਾਂ ਦਾ ਜਿਹੜਾ ਕਿੱਤਾ ਸੀ, ਇੱਕਦਮ ਇਹ ਕੰਮ ਨਹੀਂ ਸ਼ੁਰੂ ਕਰ ਦਿੱਤਾ, ਤੁਸੀਂ ਨੇ ਸਟੱਡੀ ਕੀਤੀ ਇਸ ਕੰਮ ਦੀ।
ਜੀ ਜੀ ਬਿਲਕੁਲ ਜੀ ਬਿਲਕੁਲ। ਹਾਂਜੀ ਵੀਰ ਜੀ, ਦੇਖੋ ਮੇਰਾ ਮੋਬਾਈਲਾਂ ਦਾ ਕੰਮ ਐਡਾ ਜ਼ਿਆਦਾ ਵਧੀਆ ਇੰਨਾ ਕੁ, ਤੇ ਉਹਨੂੰ ਮੈਂ 6 ਮਹੀਨੇ ਬੈਕ ਕਰਤਾ।
ਹਾਂਜੀ।
6 ਮਹੀਨਿਆਂ ਦੇ ਵਿੱਚ ਮੇਰੇ ਇਹ ਦੱਸੋ ਕੋਈ ਦੁਕਾਨ ਨਹੀਂ ਛੱਡ ਕੇ ਜਾ ਸਕਦਾ ਆਪਣੀ। ਤੁਹਾਨੂੰ ਪਤਾ ਰੋਟੀ ਇੱਥੋਂ ਹੀ ਖਾਣੀ ਹੈ। ਆਪਾਂ ਮਿਡਲ ਕਲਾਸ ਫੈਮਿਲੀ ਨਾਲ ਬਿਲੋਂਗ ਕਰਦੇ ਹਾਂ, ਕੋਈ ਇਹ ਨਹੀਂ ਆਪਾਂ ਘਰੇ ਬਹਿ ਕੇ ਬਹੁਤ ਕੁਝ ਖਾ ਸਕਦੇ। ਮੇਰਾ ਮੋਬਾਈਲਾਂ ਦਾ ਕੰਮ ਉਹਦੇ ਕਰਕੇ ਪਿੱਛੇ ਹਟ ਗਿਆ, ਕੰਮ ਸਿੱਖਣ ਕਰਕੇ। ਤੇ ਫਾਦਰ ਸਾਹਿਬ ਕਹਿੰਦੇ ਤੇਰੀ ਹੌਬੀ ਹੈ, ਤੂੰ ਇਹਨੂੰ ਅੱਗੇ ਲੈ ਕੇ ਚੱਲ।
ਹੁਣ ਕਿਸ ਰਿਸਪੌਂਸ ਮਿਲ ਰਿਹਾ ਪਰਫਿਊਮ ਵੱਲੋਂ?
ਰਿਸਪੌਂਸ ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ। ਬਾਕੀ
ਚਲੋ ਆਪਾਂ ਅੱਗੇ ਬਣਾ ਕੇ ਦੇਖੀਏ ਕਿਵੇਂ ਤਿਆਰ ਕਰਦੇ, ਸਾਨੂੰ ਵਾਕਿਆ ਦਿਖਾਓ ਕਿੱਦਾਂ ਤੁਸੀਂ ਕਹਿੰਦੇ ਹੱਥੀਂ ਤਿਆਰ ਕਰਦੇ ਹੋ।
ਜੀ ਪਹਿਲੇ ਨੰਬਰ ਤੇ ਵੀਰ ਜੀ ਤੁਹਾਨੂੰ, ਵੀਰ ਜੀ ਪਹਿਲਾਂ ਤਾਂ ਸਾਡਾ ਸਪੈਸ਼ਲ ਕਲਰ ਆਉਂਦਾ।
ਉਹਦੇ ਵਾਸਤੇ ਬਣਾਉਣ ਵਾਸਤੇ ਕਿਹੜੀ ਕਿਹੜੀ ਚੀਜ਼ ਦੀ ਲੋੜ ਪੈਂਦੀ ਸਾਨੂੰ? ਹਾਂਜੀ।
ਕਲਰ ਨੂੰ ਆਪਾਂ ਪਹਿਲਾਂ ਲੈ ਰਹੇ ਹਾਂ।
ਵੀਰ ਜੀ, ਜਿਹੜਾ ਕਹਿੰਦੇ ਕਲਰ ਸਪੈਸ਼ਲ ਕਲਰ ਆ, ਕੋਈ ਨਾਰਮਲ ਕਲਰ ਨਹੀਂ ਹੈ ਵੀਰੇ। ਠੀਕ ਹੈ ਜੀ ਵੀਰੇ। ਇਸ ਤੋਂ ਬਾਅਦ ਚ ਵੀਰੇ ਸਾਡਾ ਸੈਟਲ ਸਮਾਨ ਹੁੰਦਾ। ਠੀਕ ਹੈ ਜੀ ਵੀਰੇ।
ਇਹ ਕੀ ਹੈ ਜੀ?
ਇਹ ਸੈਟਲ ਸਮਾਨ ਹੁੰਦਾ ਵਾ।
ਸੈਟਲ ਸਮਾਨ।
ਹਾਂਜੀ ਵੀਰ ਜੀ, ਜਿਵੇਂ ਤੁਹਾਨੂੰ ਉਹ ਦਿਖਾਇਆ, ਇਹ ਮੇਰੇ ਉਹਦਾ ਸ਼ੀਸ਼ੀਆਂ ਦੇ ਵਿੱਚ ਪਾਇਆ ਹੋਇਆ ਵੀਰ ਜੀ। ਵੀਰ ਜੀ, ਇਹਦਾ ਕਲਰ ਵੀ ਐਸਾ ਵਾ, ਤੁਹਾਨੂੰ ਕੋਈ ਇਹਦੇ ਕੋਈ ਨਾ ਤਾਂ ਕੱਪੜੇ ਤੇ ਕਲਰ ਆਊਗਾ ਤੇ ਨਾ ਕਿਤੇ ਆਪਣੇ ਹਾਰਮਫੁੱਲ ਆ ਆਪਣੇ ਵਾਸਤੇ। ਦੇਖੋ ਵੀਰ ਜੀ ਕਲਰ ਇਹਦਾ। ਵੀਰ ਜੀ, ਇਹਨੇ ਸਕਿਨ ਤੇ ਵੀ ਨਹੀਂ ਕਲਰ ਲੈਣਾ ਤੇ ਕੱਪੜੇ ਤੇ ਵੀ ਕਲਰ ਨਹੀਂ ਲੈਣਾ।
ਇਹ ਨਹੀਂ, ਇਹ ਬਣੇ ਨੇ।
ਹਾਂਜੀ, ਇਹਨੇ ਬਣੇ, ਹਾਂਜੀ।
ਜੇ ਆਪਾਂ ਕੱਪੜੇ ਤੇ ਪਾਵਾਂਗੇ ਨਹੀਂ ਚੜੇਗਾ।
ਨਹੀਂ ਨਹੀਂ, ਕਿਉਂ ਇਹ ਸੈਟਲ ਕੀਤਾ ਹੋਇਆ ਜੀ ਸਾਰਾ। ਤੇ ਸਮੈਲ ਜਿਹੜੀ ਮਰਜ਼ੀ ਤੁਸੀਂ ਕਹੋਗੇ, ਸਭ ਤੋਂ ਵਧੀਆ ਤੋਂ ਵਧੀਆ ਫਰੈਗਰੈਂਸ ਆ, ਜਿਨ੍ਹਾਂ ਦੇ ਆਪਾਂ ਨਾਮ ਵੀ ਨਹੀਂ ਕਹਿ ਸਕਦੇ, ਬੋਲ ਸਕਦੇ। ਠੀਕ ਹੈ ਜੀ। ਆ ਮੇਰਾ ਪਾਈਨਐਪਲ ਆ ਜੀ ਸਪੈਸ਼ਲ। ਜੇ ਉਹ ਪਾਈਨਐਪਲ ਕਹਿਤਾ ਜੀ, ਉਹਦੀ ਪਾਈਨਐਪਲ ਦੀ ਸਮੈਲ ਹੀ ਨਿਕਲੂਗੀ। ਜੇ ਤੁਹਾਨੂੰ ਚਾਕਲੇਟ ਕਹਿਤਾ, ਚਾਕਲੇਟ ਦੀ ਹੀ ਸਮੈਲ ਨਿਕਲੂਗੀ। ਪੱਤਰਕਾਰ ਸਾਹਿਬ, ਤੁਸੀਂ ਵੀ ਸਾਰਿਆਂ ਦੀ ਇੰਟਰਵਿਊ ਕਰਦੇ ਆ, ਜੇ ਤਾਂ ਅਸੀਂ ਗਲਤ ਆ ਤੇ ਤੁਸੀਂ ਜਵਾਬ ਦੇ ਦੇਣਾ। ਆਪ ਮੇਰਾ ਦਿਲ ਰੱਖਣ ਵਾਸਤੇ ਨਹੀਂ ਕੁਝ ਕਹਿਣਾ।
ਬਿਲਕੁਲ ਬਿਲਕੁਲ। ਨਹੀਂ, ਅਸਲ ਤਾਜ਼ੀ ਐਪਲ ਦੀ ਸਮੈਲ ਆ ਰਹੀ ਆ
ਆ ਪਾਈਨਐਪਲ ਛਿੜਕਿਆ ਆ ਰਹੀ ਹੈ ਜੀ।
ਪਾਈਨਐਪਲ ਦੀ ਆ ਰਹੀ ਹੈ।
ਗਈ।
ਹੁਣ ਮੈਂ ਚਾਕਲੇਟ ਛਿੜਕੂੰਗਾ ਜੀ। ਆ ਦੇਖਿਓ ਜੀ, ਚਾਕਲੇਟ ਦੀ ਸਮੈਲ ਆ ਰਹੀ ਹੈ।
ਬਿਲਕੁਲ।
ਦੇਖੋ, ਇਹ ਤੋਂ ਉੱਪਰ ਤਾਂ ਮੈਂ ਕੋਈ ਜਵਾਬ ਦੇ ਨਹੀਂ ਸਕਦਾ।
ਬਿਲਕੁਲ ਬਿਲਕੁਲ।
ਠੀਕ ਹੈ ਜੀ।
ਕੀ ਇਹ ਜਿਹੜੇ ਆਪਣੇ ਨਵੇਂ ਨਿਊ ਕਸਟਮਰ ਆਉਣਗੇ ਵੀਡੀਓ ਦੇ ਰਾਹੀਂ ਦੇਖ ਕੇ, ਉਹ ਆਪਣੀ ਪਸੰਦ ਤੇ ਤੁਹਾਨੂੰ ਕਹਿ ਕੇ ਵੀ ਬਣਵਾ ਸਕਦੇ ਆ?
ਜੀ, ਜੀ ਬਿਲਕੁਲ, ਜਿਹੜੀ ਉਹਨਾਂ ਨੂੰ ਚੰਗੀ ਲੱਗਣੀ ਹੈ ਜੀ ਖੁਸ਼ਬੂ ਉਸ ਹਿਸਾਬ ਨਾਲ ਆ।
ਜਿਹੜਾ ਉਹਨਾਂ ਨੂੰ ਚੰਗਾ ਲੱਗਦਾ ਵਾ।
ਮੇਰੀ ਕੋਈ ਵੀ ਫਰੈਗਰੈਂਸ ਤੁਹਾਡੇ ਸਿਰ ਨੂੰ ਨਹੀਂ ਚੜੂਗੀ, ਕੋਈ ਗਲੇ ਨੂੰ ਨਹੀਂ ਪਊਗੀ। ਸਭ ਨਾਲੋਂ ਵੱਡੀ ਗੱਲ ਇਹ ਹੈ।
ਕਿੰਨੇ ਘੰਟੇ ਇਹਦਾ ਅਸਰ ਰਹੂਗਾ?
ਇਹਦਾ ਘੰਟਾ ਜੀ, ਜਿਹੜੀ ਲਾਸਟਿੰਗ ਆਪਣੀ ਸਕਿਨ ਦੇ ਉੱਤੇ 4 ਘੰਟੇ ਰਹਿੰਦੀ ਹੈ ਜੀ। ਇਤਰ ਦੀ ਜਿਹੜੀ ਕੱਪੜਿਆਂ ਦੇ ਉੱਤੇ ਲਾਸਟਿੰਗ ਆ, ਜੇ ਅੱਜ ਤੁਸੀਂ ਇਤਰ ਲਾ ਲਿਆ, ਕੱਲ ਨੂੰ ਕੱਪੜੇ ਧੋ ਵੀ ਲਓਗੇ ਤਾਂ ਵੀ ਮੇਰੀ ਲਾਸਟਿੰਗ ਆਉਂਦੀ ਰਹਿੰਦੀ ਹੈ ਜੀ।
ਦੂਜੇ ਦਿਨ ਧੋਣ ਤੋਂ ਬਾਅਦ ਵੀ।
ਦੂਜੇ ਦਿਨ ਵੀ ਧੋਣ ਤੋਂ ਬਾਅਦ ਵੀ। ਇਹ ਰਿਜ਼ਲਟ ਸਭ ਆਪਣੇ ਵੀਰ ਭਰਾਵਾਂ ਨੇ ਦੱਸਿਆ ਜੀ।
ਸੋ ਇੱਕ ਇੱਥੇ ਬੜੀ ਧਿਆਨਯੋਗ ਔਰ ਨੋਟ ਵਾਲੀ ਗੱਲ ਆ, ਵੀਰ ਜੀ ਨੇ, ਵਿਸ਼ਾਲ ਨਰੂਲਾ ਜੀ ਨੇ ਬਹੁਤ ਜ਼ਿਆਦਾ ਬ੍ਰਾਂਡ ਤਿਆਰ ਕੀਤੇ ਹੋਏ ਆ ਔਰ ਉਹਨਾਂ ਬ੍ਰਾਂਡਾਂ ਦੇ ਨਾਲ ਨਾਲ ਹੀ ਮੈਂ ਉਹਨਾਂ ਨੂੰ ਸਵਾਲ ਕੀਤਾ ਸੀ ਕਿ ਜੇਕਰ ਕੋਈ ਆਪਣੇ ਚੁਆਇਸ ਦਾ ਕੋਈ ਵੀ ਪਰਫਿਊਮ ਬਣਾਉਣਾ ਚਾਹੁੰਦਾ ਹੈ, ਖੁਸ਼ਬੂ ਲੈਣਾ ਚਾਹੁੰਦਾ ਹੈ, ਤਾਂ ਆਪਣੇ ਆਪ ਆ ਕੇ ਦੱਸ ਕੇ ਆਰਡਰ ਤੇ ਤਿਆਰ ਵੀ ਕਰਵਾ ਸਕਦਾ। ਉਹ ਆਰਡਰ ਤੇ ਕਿੰਨੀ ਦੇਰ 'ਚ ਤਿਆਰ ਹੋ ਜਾਏਗਾ ਜੀ?
ਵੀਰ ਜੀ, 5 ਤੋਂ 10 ਮਿੰਟ ਸਿਰਫ।
5 ਤੋਂ 10 ਮਿੰਟ ਦੇ ਵਿੱਚ ਇੱਥੇ ਬੈਠਣਾ ਪਵੇਗਾ ਇੱਕੇ ਦਮ ਹੀ, ਇਦਾਂ ਨਹੀਂ ਕਿ 2, 4, 10 ਦਿਨ ਆਰਡਰ ਤੇ ਆਪਾਂ ਤਿਆਰ ਕਰਵਾਈਏ। ਤੁਸੀਂ ਦੁਕਾਨ ਦੇ ਉੱਪਰ ਜਦੋਂ ਮਰਜ਼ੀ ਆਓ, ਸਿਰਫ 5, 7, 10 ਮਿੰਟ ਦਾ ਵੀਰ ਜੀ ਨੂੰ ਸਮਾਂ ਦਿਓ ਔਰ ਬੈਠਿਆਂ ਬੈਠਿਆਂ ਤੁਸੀਂ ਜਿਹੜਾ ਵੀ ਪਰਫਿਊਮ ਕਹੋਗੇ ਵੀਰ ਜੀ ਹੱਥੀਂ ਉਹ ਆਪਣਾ ਤਿਆਰ ਤੁਹਾਨੂੰ ਉਹਦੀ ਖੁਸ਼ਬੂ ਨਾਲ ਤਿਆਰ ਕਰਕੇ ਪਰਫਿਊਮ ਤਿਆਰ ਕਰ ਦੇਣਗੇ।
ਬਿਲਕੁਲ ਜੀ, ਬਿਲਕੁਲ।
ਸੋ ਹੋਰ ਕੀ ਕਹਿਣਾ ਚਾਹੁੰਦੇ ਹੋ ਜੀ ਆਪਣੇ ਵੀਡੀਓ ਰਾਹੀਂ, ਆਪਣਾ ਜਿਹੜਾ ਮੇਨ ਐਡਰੈਸ ਆਪਣਾ ਕਿਵੇਂ ਸੌਖੇ ਢੰਗ ਨਾਲ ਪਹੁੰਚ ਜਾਣ, ਉਹ ਦੱਸ ਦਿਓ ਸਰ।
ਬਸ ਜੀ ਵੀਰ ਜੀ, ਸਭ ਨਾਲੋਂ ਪਹਿਲਾਂ ਤਾਂ ਜੀ ਆਪਣਾ 35 ਤੋਂ 40 ਸਾਲ ਪੁਰਾਣਾ ਕੰਮ ਆ। ਠੀਕ ਹੈ ਜੀ, ਤਕਰੀਬਨ ਸਭ ਜਾਣਦੇ, ਨਾਮੀ ਦੁਕਾਨ ਆਪਣੀ।
ਠੀਕ ਹੈ ਜੀ। ਨਾਮੀ ਦੁਕਾਨ ਕਹਿ ਸਕਦੇ ਹਾਂ, ਨਾਮੀ ਦੁਕਾਨ।
ਆਪਣਾ ਬ੍ਰਾਂਡ ਦਾ ਨਾਮ ਹੈ ਨਿਊ ਸ਼ਾਮ ਬਾਈ KK trades.
ਠੀਕ ਹੈ, ਨਰੂਲੇ ਦੇ ਨਾਮ ਤੇ ਅਸੀਂ ਮਸ਼ਹੂਰ ਆ ਜੀ। ਜਿੱਥੋਂ ਮਰਜ਼ੀ ਲੱਕੀ ਨਰੂਲੇ ਦੀ ਦੁਕਾਨ ਤੇ, ਪੁਰਾਣੇ ਘੜੀਆਂ ਵਾਲੇ ਵੱਜਦੇ ਆ ਆਪਾਂ, ਲੱਕੀ ਨਰੂਲੇ ਦੀ ਦੁਕਾਨ ਤੇ ਪਹੁੰਚੋ, ਉੱਥੇ ਹੀ ਮੈਂ ਵੀਰੇ ਬਹਿ ਰਿਹਾ। ਠੀਕ ਹੈ, ਅੱਜ ਫਾਦਰ ਸਾਹਿਬ ਦੇ ਨਾਲ ਹੀ।
ਬਾਜ਼ਾਰ ਦੇ ਵਿੱਚ ਨੇੜੇ ਕੀ ਲੱਗਦਾ ਹੋਰ?
ਹਨੂਮਾਨ ਮਾਰਕੀਟ ਜੀ।
ਹਨੂਮਾਨ ਮਾਰਕੀਟ ਦੇ ਨੇੜੇ।
ਨਾਲ ਅਸ਼ੋਕ ਡਾਕਟਰ।
ਅਸ਼ੋਕ ਡਾਕਟਰ।
ਅਸ਼ੋਕ ਡਾਕਟਰ, ਹਨੂਮਾਨ ਨੇੜੇ ਮੰਦਿਰ ਔਰ ਅਸ਼ੋਕ ਡਾਕਟਰ ਦੇ ਨਾਲ ਬਿਲਕੁਲ ਇਹ ਸ਼ਾਪ ਆ ਵੀਰ ਜੀ ਦੀ, ਔਰ ਆਪਣਾ ਪਰਫਿਊਮ ਤਿਆਰ ਕਰਦੇ ਆ।
ਮੰਦਿਰ ਦੇ
ਸਭ ਤੋਂ ਮੇਨ ਗੱਲ ਆ, ਆਪਾਂ ਅੱਗੇ ਵੀ ਸ਼ੇਅਰ ਕੀਤੀ, ਗੱਲ ਕੀਤੀ ਆ ਕਿ ਆਪਣਾ ਆਪ ਤੁਸੀਂ ਬ੍ਰਾਂਡ ਆ ਕੇ ਜੋ ਵੀ ਤੁਹਾਡੀ ਚੁਆਇਸ ਆ, ਉਹਨੂੰ ਤਿਆਰ ਕਰਵਾ ਸਕਦੇ ਹੋ। ਇੱਕ ਵਾਰ ਜ਼ਰੂਰ ਇੱਥੇ ਆ ਕੇ ਧਰਮਕੋਟ ਦੇ ਵਿੱਚ ਵਿਸ਼ਾਲ ਨਰੂਲਾ ਜੀ ਨੂੰ, ਆਉਣ ਵਾਲੇ ਦਿਨਾਂ ਦੇ ਵਿੱਚ ਪਾਰਟੀਆਂ ਸਮਾਗਮ ਹੋਣ ਵਾਲੇ ਆ, ਸੋ ਉਹ ਆਪਣੇ ਤਿਆਰੀਆਂ ਵਿਆਰੀਆਂ ਵਾਸਤੇ ਅਕਸਰ ਅਕਸਰ ਲੋਕ ਅਤਰ ਫਲੇਲਾਂ ਲਾਉਂਦੇ ਆ, ਖੁਸ਼ਬੂਦਾਰ ਵਧੀਆ ਕੱਪੜੇ ਔਰ ਵਧੀਆ ਪਰਫਿਊਮਾਂ ਦੀ ਚੁਆਇਸ ਚਾਹੁੰਦੇ ਆ। ਸੋ ਇੱਕ ਵਾਰ ਇੱਥੇ ਆ ਕੇ ਆਪਣੀ ਚੁਆਇਸ ਨੂੰ ਬਰਕਰਾਰ ਰੱਖੋ ਔਰ ਆਪਣੀ ਚੁਆਇਸ ਬਣਵਾਓ ਤੇ ਵੀਰ ਜੀ ਨੂੰ ਇੱਕ ਵਾਰ ਜ਼ਰੂਰ ਸੇਵਾ ਦਾ ਮੌਕਾ ਦਿਓ। ਤੁਸੀਂ ਧਰਮਕੋਟ ਮੇਨ ਮਾਰਕੀਟ ਦੇ ਵਿੱਚ, ਬਾਜ਼ਾਰ ਦੇ ਵਿੱਚ ਇੱਥੇ ਆ ਕੇ ਜ਼ਰੂਰ ਪਹੁੰਚ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।